2-2000 ਦੇ ਸੂਟ ਤੁਹਾਨੂੰ ਸਿਰਫ 5-500 ਦੇ ਵਿੱਚ ਮਿਲਣਗੇ। ਨਵਰਾਤਰਾ ਸੇਲ ਲੱਗ ਚੁੱਕੀ ਹੈ ਬਿਲਕੁਲ। 3 ਤਰੀਕ, 4 ਤਰੀਕ, 5 ਤਰੀਕ ਤੇ 6 ਤਰੀਕ ਤੱਕ ਇਹ ਸੂਟ ਜਿਹੜੇ ਨੇ ਤੁਹਾਨੂੰ ਕੌਡੀਆਂ ਦੇ ਭਾਅ ਮਿਲਣਗੇ।
ਜੀ ਇਹ ਦੇਖੋ ਜੀ, ਸਿਲਕ ਦਾ ਸੂਟ ਹੈਗਾ ਵਾ, 500 ਦਾ ਸੂਟ ਹੈਗਾ, ਇਸ ਟਾਈਮ 2000 ਰੇਟ ਹੈਗਾ ਇਹਦਾ। ਇਸ ਟਾਈਮ ਮਾਤੋ ਸ਼੍ਰੀ ਨੇ ਲੈਸ ਕਰ ਛੱਡੀ ਹੈ। ਇੱਕ ਆਹ ਸੂਟ ਆ ਭਾਜੀ, ਇਹ ਵੀ 2000 ਦਾ ਸੂਟ ਹੈ, 500 ਦਾ ਦੇ ਰਿਹਾ ਇਸ ਟਾਈਮ। ਦੁਪੱਟਾ ਜੋਰਜੱਟ ਦਾ ਸੂਟ ਹੈਗਾ ਜੀ, ਦੁਪੱਟਾ ਵੀ ਜੋਰਜੱਟ ਦਾ ਹੈਗਾ। ਇਹ ਸੂਟ 3250 ਦਾ ਸੂਟ ਹੀ, ਇਸ ਟਾਈਮ ਤੁਹਾਨੂੰ ਸੂਟ 850 ਦਾ ਮਿਲੇਗਾ। ਮਸਟਰਡ ਕਲਰ ਤੇ ਰੈੱਡ ਕਲਰ ਦਾ ਕੰਬੀਨੇਸ਼ਨ ਸੂਟ ਹੈਗਾ ਵਾ। ਜਿੱਥੋਂ ਮਰਜ਼ੀ ਤੁਸੀਂ ਪਤਾ ਕਰ ਲਓ, ਸੂਟਾਂ ਦੇ ਰੇਟ ਜਿਹੜੇ ਸਭ ਤੋਂ ਬਾਜ਼ਾਰ ਨਾਲੋਂ ਸਸਤੇ ਤੁਹਾਨੂੰ ਤੇ ਵਧੀਆ ਵਿੱਚ ਮਿਲਣਗੇ।
ਕੰਮ ਜੀ ਕੰਮ, ਬਖੂਬ ਕੰਮ। ਜਿਹੜਾ ਵੀ ਸੂਟ ਦੇਖੂ ਆਖਿਰ ਪੁੱਛੂਗਾ, ਭਾਜੀ ਸੂਟ ਕਿੱਥੋਂ ਲਿੱਤਾ ਆਪਦੀ ਘਰ ਵਾਲੀ ਵਾਸਤੇ? ਤੇ ਉਹ ਵੀ ਜਾ ਕੇ ਕਹੂਗਾ ਮੈਂ Matu Shree Dastar ਤੇ ਗਿਆ ਸੀ। ਕੰਮ ਦੇਖੋ ਕਿੰਨੀ ਬਰੀਕੀ ਦੇ ਨਾਲ ਕਾਰੀਗਰ ਦੇ ਵੱਲੋਂ ਕੀਤਾ ਗਿਆ। ਇਹਨਾਂ ਦੇ ਵੱਲੋਂ ਆਪ ਸੂਟ ਡਿਜ਼ਾਈਨ ਜਿਹੜੇ ਕਰਵਾਏ ਜਾਂਦੇ ਨੇ। ਸਿਰਫ ਤੇ ਸਿਰਫ ਇਹ ਤੁਹਾਨੂੰ 3000 ਤੋਂ ਵੀ ਥੱਲੇ ਚ ਮਿਲ ਜਾਣਗੇ, ਯਾਨੀ ਕਿ ਜ਼ਿਆਦਾ ਪੈਸੇ ਲਾਉਣ ਦੀ ਲੋੜ ਨਹੀਂ।
ਦੇਖੋ ਪਰਪਲ ਕਲਰ ਦਾ ਸੂਟ ਆਏਗਾ, ਬਹੁਤ ਬ੍ਰਾਈਟ ਸ਼ੇਡ ਹੈਗੀ ਹੈ। ਇਹਦੀ ਸ਼ੇਡ ਜਿਹੜੀ NRI ਭੈਣਾਂ ਬਾਹਰੋਂ ਆਉਂਦੀਆਂ ਨਾ, ਜਾਂ ਉਹਨਾਂ ਦੀ ਪਸੰਦ ਸਭ ਤੋਂ ਪਹਿਲਾਂ ਕਲਰ ਇਹ ਹੁੰਦਾ ਕਿ ਮੈਨੂੰ ਬ੍ਰਾਈਟ ਸ਼ੇਡ ਦੇ ਸੂਟ ਮਿਲੇ। ਪਰਪਲ ਕਲਰ ਦੇ ਸੂਟ ਨਾਲ ਕੰਬੀਨੇਸ਼ਨ ਸੂਟ ਦੁਪੱਟਾ ਹੈਗਾ ਨਾਲ, ਸਾਰਾ ਏ ਕਲਾਸ ਹੈਗਾ ਵਾ। ਭਾਈ ਆਹ ਸ਼ਿਮਰ ਦਾ ਸੂਟ ਹੈਗਾ ਵਾ, ਪਿਓਰ ਸ਼ਿਮਰ ਦਾ ਸੂਟ, ਪਿਓਰ ਚਨੌਨ ਦਾ ਦੁਪੱਟਾ, ਮੈਚਿੰਗ ਸੂਟ ਹੈਗਾ ਵਾ। ਦੇਖੋ ਇਹਦੇ ਨਾਲ ਹੀ ਤੁਹਾਨੂੰ ਸਲਵਾਰ ਮਿਲੇਗੀ, ਸਲਵਾਰ ਵੀ ਪਲੇਨ ਸਲਵਾਰ ਤੇ ਵਰਕ ਵਾਲਾ ਸੂਟ ਮਿਲੇਗਾ। ਸਾਰਾ ਹੀ ਸੂਟ ਏ ਕਲਾਸ ਬਣਿਆ ਹੋਇਆ ਹੈ।
ਸੇਲ ਸੇਲ ਸੇਲ, ਧਮਾਕਾ ਸੇਲ, ਅਜਿਹੀ ਸੇਲ ਜਿੱਥੇ ਕਿ ਤੁਹਾਨੂੰ 2-2000 ਦੇ ਕੱਪੜੇ ਸਿਰਫ 5-500 ਰੁਪਏ ਦੇ ਮਿਲਣਗੇ। ਸਹੀ ਸੁਣ ਰਹੇ ਹੋ, ਕੰਨ ਤੁਹਾਡੇ ਜਮਾਂ ਠੀਕ ਹੈ। 2-2000 ਦੇ ਸੂਟ ਤੁਹਾਨੂੰ ਸਿਰਫ 5-500 ਦੇ ਵਿੱਚ ਮਿਲਣਗੇ। ਨਵਰਾਤਰਾ ਸੇਲ ਲੱਗ ਚੁੱਕੀ ਹੈ ਬਿਲਕੁਲ। 3 ਤਰੀਕ, 4 ਤਰੀਕ, 5 ਤਰੀਕ ਤੇ 6 ਤਰੀਕ ਤੱਕ ਇਹ ਸੂਟ ਜਿਹੜੇ ਨੇ ਤੁਹਾਨੂੰ ਕੌਡੀਆਂ ਦੇ ਭਾਅ ਮਿਲਣਗੇ। ਸੂਟ ਦੀ ਕੁਆਲਿਟੀ, ਕੁਆਂਟੀਟੀ ਹਰ ਤਰੀਕੇ ਦੇ ਨਾਲ ਬਿਹਤਰ ਨਹੀਂ ਬਿਹਤਰੀਨ ਹੋਵੇਗੀ। ਕੱਪੜਿਆਂ ਦੀ ਗਾਰੰਟੀ ਰਹੇਗੀ। ਅਜਿਹੇ ਕੱਪੜੇ ਤੁਹਾਨੂੰ ਕਿਤੋਂ ਹੋਰ ਨਹੀਂ ਮਿਲਣਗੇ। ਕੱਪੜੇ ਦੇਖ ਸਕਦੇ ਹੋ, ਇੱਕ ਤੋਂ ਇੱਕ ਜਿਹੜਾ ਕੱਪੜਾ ਹੈ। ਭਾਜੀ ਕਾਹਦਾ ਧਮਾਕਾ ਕਰਤਾ ਤੁਸੀਂ ਇਹ?
ਜੀ ਇਹ ਦੇਖੋ ਜੀ, ਸਿਲਕ ਦਾ ਸੂਟ ਹੈਗਾ ਵਾ, 500 ਦਾ ਸੂਟ ਹੈਗਾ, ਇਸ ਟਾਈਮ 2000 ਰੇਟ ਹੈਗਾ ਇਹਦਾ। ਇਸ ਟਾਈਮ ਮਾਤੋ ਸ਼੍ਰੀ ਨੇ ਲੈਸ ਕਰ ਛੱਡੀ ਹੈ। ਇੱਕ ਆਹ ਸੂਟ ਆ ਭਾਜੀ, ਇਹ ਵੀ 2000 ਦਾ ਸੂਟ ਹੈ, 500 ਦਾ ਦੇ ਰਿਹਾ ਇਸ ਟਾਈਮ।
ਸੂਟ ਦੇਖ ਸਕਦੇ ਹੋ, ਸੂਟ ਦੀ ਕੁਆਲਿਟੀ ਮੂੰਹੋਂ ਬੋਲਦੀ ਕਿ ਮੈਂ ਸੂਟ ਹੈਗਾ, ਕਿਉਂਕਿ ਅਜਿਹੇ ਸੂਟ ਤੁਹਾਨੂੰ ਜਿੱਥੇ 2-2 3-3 ਹਜ਼ਾਰ ਦੇ ਮਿਲਣਗੇ, ਪਰ ਇਹ ਟੈਗ ਤੁਹਾਨੂੰ ਦਿਖਾ ਦਿੰਨੇ ਆ, ਸਿਰਫ 500 ਰੁਪਏ ਦਾ ਇਹ ਸੂਟ ਜਿਹੜਾ ਉਹ ਮਿਲੇਗਾ।
ਇਹ ਦੇਖੋ ਸੂਟ ਭਾਜੀ, ਇਹ ਸੂਟ ਹੈਗਾ ਜੀ 2000 ਰੁਪਏ ਦਾ। ਇਹ ਵੀ ਤੁਹਾਨੂੰ ਇਸ ਟਾਈਮ ਸੂਟ ਮਿਲਣਾ ਜੇ 500 ਰੁਪਏ ਦਾ। ਇਹ ਨੈਚੁਰਲ ਕਰੇਪ ਪਿਓਰ ਚਨੌਨ ਦਾ ਦੁਪੱਟਾ ਹੈਗਾ ਇਹ ਨਾਲ ਵਾਲਾ। ਦੁਪੱਟਾ ਜੋਰਜੱਟ ਦਾ ਸੂਟ ਹੈਗਾ ਜੇ, ਦੁਪੱਟਾ ਵੀ ਜੋਰਜੱਟ ਦਾ ਹੈਗਾ। ਇਹ ਸੂਟ 3250 ਦਾ ਸੂਟ ਹੀ, ਇਸ ਟਾਈਮ ਤੁਹਾਨੂੰ ਸੂਟ 850 ਰੁਪਏ ਮਿਲੇਗਾ।
ਰੰਗ ਦੇਖੋ, ਰੰਗ ਜਿਹੜਾ ਕਿ ਮੂੰਹੋਂ ਬੋਲੇਗਾ। ਰਾਣੀਆਂ ਮਹਾਰਾਣੀਆਂ ਅਕਸਰ ਹੀ ਇਦਾਂ ਦੇ ਰੰਗ ਜਿਹੜੇ ਪਾਉਂਦੀਆਂ। ਕੌਡੀਆਂ ਦੇ ਭਾਅ ਜਿਹੜੇ ਤੁਹਾਨੂੰ ਇਹ ਕੱਪੜੇ ਜਿਹੜੇ ਮਿਲ ਜਾਣਗੇ ਸਿਰਫ Matu Shree Dastar ਦੇ ਉੱਤੇ।
ਮਸਟਰਡ ਕਲਰ ਤੇ ਰੈੱਡ ਕਲਰ ਦਾ ਕੰਬੀਨੇਸ਼ਨ ਸੂਟ ਹੈਗਾ ਵਾ। ਜਿੱਥੋਂ ਮਰਜ਼ੀ ਤੁਸੀਂ ਪਤਾ ਕਰ ਲਓ, ਸੂਟਾਂ ਦੇ ਰੇਟ ਜਿਹੜੇ ਸਭ ਤੋਂ ਬਾਜ਼ਾਰ ਨਾਲੋਂ ਸਸਤੇ ਤੁਹਾਨੂੰ ਤੇ ਵਧੀਆ ਵਿੱਚ ਮਿਲਣਗੇ। ਇਹ ਨੈਚੁਰਲ ਚਨੌਨ ਸ਼ਿਫੋਨ ਦਾ ਦੁਪੱਟਾ ਹੈਗਾ, ਚਨੌਨ ਸ਼ਿਫੋਨ ਦਾ ਹੀ ਸੂਟ ਹੈਗਾ ਜੇ। ਰਸਟ ਕਲਰ ਦਾ, ਇਟ ਰੋਲਾ ਸ਼ੇਡ ਵੀ ਇਹਨੂੰ ਪੰਜਾਬੀ 'ਚ ਕਿਹਾ ਜਾਂਦਾ ਜੇ। ਦੁਪੱਟਾ ਸੂਟ ਏ ਕਲਾਸ ਤੁਹਾਨੂੰ ਇਹ ਮਿਲੇਗਾ।
ਆਹ ਰੰਗ ਦੇਖੋ ਜੀ, ਕੁੜੀਆਂ ਹੋਣ, ਬੁੜੀਆਂ ਹੋਣ, ਬੀਬੀਆਂ ਹੋਣ, ਭੈਣਾਂ ਹੋਣ, ਕੋਈ ਵੀ ਜਿਹੜਾ ਵੀ ਰੰਗ ਪਾ ਕੇ ਜਿੱਥੇ ਵੀ ਚੱਲ ਜਾਏਗਾ, ਸਾਰੇ ਪੁੱਛਣਗੇ ਆਖਿਰਕਾਰ ਇਹ ਕੱਪੜਾ ਜਿਹੜਾ ਉਹ ਕਿੱਥੋਂ ਖਰੀਦਿਆ। ਸੂਟ ਦੀ ਕੁਆਲਿਟੀ ਦੇਖੋ, ਇੰਨੇ ਸਸਤੇ ਸਸਤੇ ਸੂਟ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣੇ।
ਚਨੌਨ ਦਾ ਸੂਟ ਜੇ, ਜਿੱਥੇ ਜਿਹੜਾ ਮਰਜ਼ੀ ਇੱਥੇ ਵਰਕ ਦੇਖੋ, ਸਾਰਾ ਹੀ ਪਾਕਿਸਤਾਨੀ ਵਰਕ ਹੋਇਆ ਹੋਇਆ ਜੇ। ਦੁਪੱਟਾ ਚਨੌਨ ਦਾ ਮਿਲਿਆ ਜੇ, ਹੈਂਡ ਵਰਕ ਸੂਟ ਜੇ ਇਹ ਵਾਲਾ ਸਾਰਾ ਹੀ।
ਇਸ ਤੋਂ ਬਾਅਦ ਜੇ ਗੱਲ ਕਰੀਏ ਸੂਟ ਦੀ, ਸੂਟ 'ਚ ਗਰੇਸ ਦੇਖੋ, ਸਿੱਪੀਆਂ ਮੋਤੀਆਂ ਲੱਗੀਆਂ ਹੋਈਆਂ ਨੇ। ਅਜਿਹਾ ਕੰਮ ਤੁਹਾਨੂੰ ਕਿਤੇ ਹੋਰ ਨਹੀਂ ਮਿਲ ਸਕਦਾ। ਇਹ ਸਿਰਫ ਤੇ ਸਿਰਫ Matu Shree Dastar ਦੇ ਵੱਲੋਂ ਅਜਿਹੇ ਕੱਪੜੇ ਲਾਏ ਗਏ ਨੇ ਜਿਹਨੂੰ ਵੇਖਦੇ ਹੀ ਤੁਹਾਡੀ ਰੂਹ ਕਰੇਗੀ ਇਹ ਕੱਪੜਾ ਮੇਰੇ ਕੋਲ ਹੋਵੇ, ਇਹ ਸੂਟ ਮੇਰੀ ਮਾਂ ਕੋਲ ਹੋਵੇ, ਇਹ ਸੂਟ ਮੇਰੀ ਭੈਣ ਕੋਲ ਹੋਵੇ, ਹੋਰ ਕਿਸੇ ਕੋਲ ਜਿਹੜਾ ਇਹ ਸੂਟ ਨਾ ਹੋਵੇ।
ਇਹ ਭਾਜੀ ਸੂਟ, ਇਹ ਵੀ ਸੂਟ ਬਹੁਤ ਵਧੀਆ ਹੈ। ਇਹ ਸਾਰਾ ਕੰਮ ਮੇਰੇ ਤੇ ਸੂਰਤ ਦਾ ਹੋਇਆ ਹੋਇਆ ਹੈ, ਸਾਰਾ ਹੈਂਡ ਵਰਕ ਦਾ ਕੰਮ ਹੈ। ਦੇਖੋ, ਧਾਗੇ ਦਾ ਕੰਮ ਤੇ ਨੱਛੀ ਦਾ ਕੰਮ ਇੱਥੇ ਹੋਇਆ ਹੈ। ਦੁਪੱਟਾ ਭਾਜੀ ਫੋਰ ਸਾਈਡ ਹੋਇਆ, ਧਾਗੇ ਦਾ ਕੰਮ ਹੋਇਆ ਹੋਇਆ ਵਾ, ਸਾਰਾ ਤਿੱਲਾ ਵਰਕ ਦਾ ਕੰਮ ਹੈ।
ਕੰਮ ਜੀ ਕੰਮ, ਬਖੂਬ ਕੰਮ। ਜਿਹੜਾ ਵੀ ਸੂਟ ਦੇਖੂ ਆਖਿਰ ਪੁੱਛੂਗਾ ਭਾਜੀ ਸੂਟ ਕਿੱਥੋਂ ਲਿੱਤਾ ਆਪਦੀ ਘਰ ਵਾਲੀ ਵਾਸਤੇ, ਤੇ ਉਹ ਵੀ ਜਾ ਕੇ ਕਹੂਗਾ ਮੈਂ Matu Shree Dastar ਤੇ ਗਿਆ ਸੀ, 5-500, 1000-1000 ਦੇ ਸੂਟ ਲਿੱਤੇ ਜਿਹੜੇ ਕਿ ਬਾਜ਼ਾਰ ਦੇ ਵਿੱਚ 5-5, 6-6 ਹਜ਼ਾਰ ਚ ਮਿਲਦੇ ਨੇ।
ਮਜੰਟਾ ਵਿਆਹ ਵਾਲੀ ਕੁੜੀ ਵਾਸਤੇ ਸੂਟ ਹੈ, ਸਭ ਤੋਂ ਸਸਤਾ ਤੇ ਸਭ ਤੋਂ ਵਧੀਆ ਸੂਟ ਹੈ। ਫੋਰ ਸਾਈਡ ਦੁਪੱਟਾ ਆਏਗਾ ਭਾਜੀ, ਵਿੱਚ ਵੀ ਬੂਟਾ ਬਣਿਆ ਹੋਇਆ ਵਾ, ਸਾਰਾ ਮਸ਼ੀਨੀ ਦੇ ਹੱਥ ਵਰਕ ਦਾ ਕੰਮ ਹੈਗਾ ਵਾ।
ਇਸ ਤੋਂ ਇਲਾਵਾ ਸੂਟ ਦੇਖਦੇ ਹੀ ਬੋਲੇਗਾ ਕਿ ਹਾਂ ਮੈਂ ਸੱਚੀ ਇੰਨੇ ਦਾ ਨਹੀਂ ਲੱਗਦਾ ਹੈਗਾ, ਬਟ ਮੈਂ ਹੈਗਾ ਇੰਨੇ ਦਾ ਹੀ ਆ। ਯਾਨੀ ਕਿ 2-2 ਹਜ਼ਾਰ ਦੇ ਕੱਪੜੇ, 4-4 ਹਜ਼ਾਰ ਦੇ ਕੱਪੜੇ, 8-8 ਹਜ਼ਾਰ ਦੇ ਕੱਪੜੇ ਤੁਹਾਨੂੰ ਕੌਡੀਆਂ ਦੇ ਭਾਅ ਮਿਲਣਗੇ ਜਿਹੜੇ ਕਿ ਕਿਤੋਂ ਵੀ ਨਹੀਂ ਮਿਲਣੇ। ਸਿਰਫ ਇੱਕ ਬ੍ਰਾਂਡ ਨਾਮ ਯਾਦ ਕਰ ਲਓ, Matu Shree Dastar, ਸਿਰਫ ਉੱਥੋਂ ਹੀ ਇਹ ਕੱਪੜੇ ਜਿਹੜੇ ਉਹ ਮਿਲਣਗੇ।
ਮਸਲੀਨ ਦਾ, ਪਿਓਰ ਦਾ ਮਸਲੀਨ ਦਾ ਸੂਟ ਹੈਗਾ ਭਾਜੀ। ਆ ਦੇਖੋ, ਨਾਲ ਦੁਪੱਟਾ ਚਨਾਉਣ ਦਾ ਹੈਗਾ ਜੇ। ਜੋਰਜੱਟ ਵਧੀਆ ਸੂਟ ਹੈਗਾ, ਪਾਕਿਸਤਾਨੀ ਵਰਕ ਜੇ, ਸਾਰਾ ਪੈਨਲ ਬਣਿਆ, ਸਾਰਾ ਫਰੰਟ ਤੇ ਹੈਗਾ, ਹੈਵੀ ਲੁੱਕ ਵਿੱਚ ਸੂਟ ਹੈ।
ਔਰ ਜਿਹਨੂੰ ਜਿਹਨੂੰ ਆ ਸੂਟ ਪਸੰਦ ਆ ਰਿਹਾ ਹੈ, ਵੀਰੇ, ਭਾਬੀਓ, ਭੈਣੋ, ਜਿੰਨੇ ਵੀ ਆਣਾ ਸੂਟ ਲੈ ਕੇ ਜਾਓ, ਪਾਓ, ਸਾਰੇ ਪੁੱਛਣਗੇ ਵਿਆਹ ਵਿੱਚ ਪਾਣਾ, ਫੰਕਸ਼ਨ ਦੇ ਵਿੱਚ ਪਾਣਾ, ਕਿਸੇ ਦੇ ਮੰਗਣੀ 'ਚ ਪਾਣਾ ਜਾਂ ਫਿਰ ਕਿਤੇ ਘਰੇ ਦੇ ਫੰਕਸ਼ਨ 'ਚ ਵੀ ਪਾਣਾ, ਸੂਟ ਬੋਲੇਗਾ ਵਾਹ ਜੀ ਵਾਹ।
ਸੂਟ ਸਾਰਾ ਇਹ ਸੂਰਤ ਤੋਂ ਆਪ ਤਿਆਰ ਕਰਾਇਆ ਹੈ। Matu Shree Dastar ਦਾ ਸਾਡਾ ਆਪਣਾ ਪ੍ਰੋਡਕਟ ਹੈਗਾ ਵਾ। ਇਹ ਸਾਰਾ ਤਿੱਲੇ ਦਾ ਵਰਕ ਹੈ ਭਾਜੀ, ਇਹ ਧਾਗੇ ਦਾ ਵਰਕ ਹੋਇਆ, ਨਕਸ਼ੀ ਦਾ ਕੰਮ ਹੈ। ਇੱਕ ਸੂਟ ਤੇ ਤਿੰਨ ਤਿੰਨ ਤਰ੍ਹਾਂ ਦੇ ਕੰਮ ਕੀਤੇ ਹੋਏ ਨੇ। ਇਹ ਕੰਮ ਸਿਰਫ Matu Shree Dastar ਤੇ ਹੀ ਤੁਹਾਨੂੰ ਮਿਲੇਗਾ।
ਪੀਲਾ ਰੰਗ ਕਿਹਨੂੰ ਨਹੀਂ ਪਸੰਦ ਹੁੰਦਾ? ਵੈਸੇ ਵੀ ਵਿਆਹ ਸ਼ਾਦੀ ਦਾ ਸੀਜ਼ਨ ਹੈ, ਹਲਦੀ ਦਾ ਦਿਨ ਆ ਜਾਊਗਾ, ਕੁੜੀ ਕਹੂਗੀ ਮੈਂ ਤਾਂ ਪੀਲੇ ਰੰਗ ਦਾ ਜੇਕਰ ਸੂਟ ਪਾਣਾ ਹੈ ਤੇ ਸਿਰਫ Matu Shree Dastar ਤੋਂ ਲੈ ਕੇ ਆਓ, ਇਸ ਤੋਂ ਇਲਾਵਾ ਮੈਂ ਕਿਸੇ ਹੋਰ ਥਾਂ ਦਾ ਸੂਟ ਪੰਜਾਬੀ ਜਿਹੜਾ ਹੈ ਪੀਲੇ ਰੰਗ ਦਾ ਮੈਂ ਨਹੀਂ ਪਾਉਣਾ। ਸੂਟ ਹੀ ਬੋਲਦਾ ਆਪਣੇ ਆਪ 'ਚ।
ਭਾਜੀ, ਆ ਮੋਰ ਪੰਖੀਆ ਕਲਰ ਦਾ ਕਸਟਮਰ ਆ ਕੇ ਡਿਮਾਂਡ ਕਰਦਾ ਵਾ ਕਿ ਸਾਨੂੰ ਮੋਰ ਪੰਖੀਆ, ਅਸਲ ਮੋਰ ਪੰਖੀਆ ਕਲਰ ਚਾਹੀਦਾ ਹੈ। ਐਨੀ ਰੇਂਜ 'ਚ ਅਸਲ ਬ੍ਰਾਈਟ ਸ਼ੇਡ ਮੋਰ ਪੰਖੀਆ, ਜੋ ਕਿ ਸਿਰਫ ਨੈਚੁਰਲ ਕਰੇਪ ਤੇ ਹੀ ਬਣ ਸਕਦਾ ਹੈ, ਕਿਸੇ ਹੋਰ ਕੱਪੜੇ 'ਤੇ ਨਹੀਂ ਬਣ ਸਕਦਾ। ਦੁਪੱਟਾ ਦੇਖੋ, ਪਿਓਰ ਚਨੌਨ ਦਾ ਦੁਪੱਟਾ ਲੱਗਾ ਹੋਇਆ ਵਾ ਔਰ ਇਹਦੇ ਤੇ ਵੀ ਸਾਰਾ ਕੰਮ ਹੈਵੀ ਹੋਇਆ ਹੋਇਆ ਹੈ। ਸਿਰਫ ਮੋਰ ਪੰਖੀਆ ਬ੍ਰਾਈਟ ਸ਼ੇਡ ਸਿਰਫ ਓਨਲੀ ਫੋਰ ਡਾਈਏਬਲ ਹੁੰਦਾ ਹੈ। ਇਹ ਤੇ ਸਿਰਫ ਨੈਚੁਰਲ ਕਰੇਪ ਤੇ ਪਿਓਰ ਦਾ ਦੁਪੱਟਾ ਬਣਿਆ ਹੋਇਆ ਹੈ।
ਭਾਜੀ, ਲੋਕਾਂ ਨੂੰ ਲੁੱਟਣ ਦੇ ਲਈ ਤਾਂ ਨਹੀਂ ਕਹਿ ਰਹੇ ਕਿ ਏਡੇ ਸੋਹਣੇ ਸੋਹਣੇ ਸੂਟ ਇੰਨੇ ਸਸਤੇ ਭਾਵਾਂ 'ਚ ਤੁਸੀਂ ਦੇ ਰਹੇ ਹੋ?
ਨਹੀਂ ਮੇਰੀ ਭੈਣ, ਇਹ ਦੇਖ ਤੂੰ, ਟੈਗ 'ਚ ਲੱਗਾ ਹੋਇਆ, ਸਾਡੇ ਤੋਂ ਸਾਰੇ ਲੱਗਾ ਹੋਇਆ। ਇਹ 2500 ਦਾ ਸੂਟ ਆ, ਉਹਦਾ ਸੂਟ ਇਹ ਮਾਰਕੀਟ 'ਚ 4550 ਰੁਪਏ ਦਾ ਸੂਟ ਹੈ। ਇਹ ਸਾਰਾ ਸੂਟ ਜਿਹੜਾ ਪਿਓਰ ਨੈਚੁਰਲ ਕਰੇਪ ਦਾ ਬਣਿਆ ਹੋਇਆ ਵਾ।
ਵਾਹ ਜੀ ਵਾਹ, ਕਿਆ ਸੂਟ ਹੈ।
ਦੁਪੱਟਾ ਮੇਰੀ ਭੈਣ ਦੇਖ ਰਿਹਾ, ਸਿੰਪਲ ਸੋਬਰ ਦੁਪੱਟਾ, ਜਿਹਦਾ ਵਰਕ ਸਾਰਾ ਹੈਵੀ ਹੋਏ ਉਹਦਾ ਦੁਪੱਟਾ ਮੇਰੀ ਭੈਣ ਬਿਲਕੁਲ ਸਿੰਪਲ ਸੋਬਰ ਹੁੰਦਾ ਹੈ।
ਸੂਟ ਦੇ ਉੱਤੇ ਜਿਹੜਾ ਤੁਸੀਂ ਕੰਮ ਦੇਖ ਸਕਦੇ ਹੋ, ਸ਼ੀਸ਼ੇ ਦਾ ਕੰਮ ਹੋਇਆ ਹੋਇਆ, ਮੋਤੀ ਜੜੇ ਹੋਏ ਨੇ, ਪਰਲਸ ਦਾ ਥੋੜਾ ਥੋੜਾ ਕੰਮ ਕੀਤਾ ਹੋਇਆ। ਟੈਗ ਦੇਖ ਕੇ ਵੀ ਤੁਸੀਂ ਹੈਰਾਨ ਹੋ ਜਾਓਗੇ, ਸੱਚੀ 2500 ਦਾ ਸੂਟ ਆ, ਜਿਹੜਾ ਕਿ ਬਾਜ਼ਾਰ ਦੇ ਵਿੱਚ ਤੁਹਾਨੂੰ 5-5 6-6 ਹਜ਼ਾਰ ਦਾ ਸੂਟ ਮਿਲੂਗਾ।
ਹੁਣ ਆਹ ਦੇਖੋ ਮੇਰੀ ਭੈਣ, ਇਹ ਸੈਮੀ ਸਟਿਚ ਸੂਟ ਹੈਗਾ ਵਾ। ਸਾਰਾ ਸੂਟ ਗਲੇ ਦਾ ਵਰਕ ਉੱਤੇ ਸਾਰਾ ਹੈਂਡ ਵਰਕ ਹੋਇਆ ਵਾ, ਬਾਜੂ ਤੇ ਵਰਕ ਹੋਇਆ ਵਾ, ਘੇਰੇ ਤੇ ਵਰਕ ਹੋਇਆ, ਛੋਟੀ ਬੂਟੀ ਨਿਕਲੀ ਹੋਈ ਹੈ। ਇਹ ਵੀ ਮੋਰ ਪੰਖੀਆ ਸਾਰਾ ਹੈਂਡ ਵਰਕ ਦਾ ਕੰਮ ਹੈ। ਇਹ ਸਾਰਾ ਬਾਜ਼ਾਰੋਂ ਅਸੀਂ ਕੰਮ ਕਰਾਈਏ, ਕਿਸੇ ਬੁਟੀਕ ਤੋਂ ਕੰਮ ਕਰਾਈਏ, ਘੱਟੋ ਘੱਟ ਵੀ 6-7 ਹਜ਼ਾਰ ਦਾ ਸੂਟ ਵਾ।
ਬਿਲਕੁਲ, ਜੇ ਆ ਸੂਟ ਦੀ ਗੱਲ ਕਰ ਲਈਏ, ਜਿਹਦਾ ਵਿਆਹ ਹੈ ਉਹ ਵੀ ਇਹ ਸੂਟ ਪਾ ਕੇ ਚਮਚਮ ਹੀ ਕਰੇਗੀ, ਕਿਉਂਕਿ ਸੂਟ ਦਾ ਰੰਗ ਹੀ ਏਡਾ ਸੋਹਣਾ ਹੈ। ਨਾ ਇਹ ਪਿੰਕ ਹੈ, ਨਾ ਇਹ ਰਾਣੀ ਸ਼ੇਡ ਹੈ, ਮਿਕਸ ਕਲਰ ਹੈ, ਕੰਬੀਨੇਸ਼ਨ ਬਹੁਤ ਵਧੀਆ ਹੋਇਆ ਹੋਇਆ ਹੈ। ਰੇਟ ਵੇਖੋ, ਰੇਟ ਜਿੱਥੇ ਤੁਹਾਨੂੰ ਕਿਤੇ 4-4 5-5 8-8 ਹਜ਼ਾਰ ਦਾ ਸੂਟ ਮਿਲਣਾ, ਕਿੱਥੇ ਤੁਹਾਨੂੰ ਸਿਰਫ 2500 ਦੇ ਟੈਗ ਲੱਗੇ ਹੋਏ ਨੇ ਸੂਟ ਤੇ 2500 ਦਾ ਸੂਟ ਮਿਲ ਜੂਗਾ, 2500 ਦਾ।
ਹਾਂਜੀ ਵੀਰ ਜੀ, ਇਹ ਦੇਖੋ ਜੀ, 2750 ਦਾ ਸੂਟ ਟੈਗ ਲੱਗਾ ਆ। ਇਹ ਸੂਟ ਹੈਗਾ ਜੀ ਸਾਡਾ 6000 ਰੁਪਏ ਦਾ। ਇਸੇ ਸੂਟ ਦੇ ਉੱਤੇ ਭਾਜੀ ਆਪਾਂ ਸਾਰਾ ਹੈਂਡ ਵਰਕ ਦਾ ਕੰਮ ਹੈ, ਸਾਰਾ ਤਿੱਲੇ ਵਰਕ ਦਾ ਕੰਮ ਹੈ, ਨੈਚੁਰਲ ਪਿਓਰ ਦਾ ਕੰਮ ਹੈ। ਕੋਈ ਵੀ ਕੁੜੀ ਆਂਦੀ ਹੈ ਜਿਹੜੀ ਕਹਿੰਦੀ ਮੈਨੂੰ royal blue suit, navy blue suit ਚਾਹੀਦਾ, ਤੁਹਾਨੂੰ ਹਰ ਤਰ੍ਹਾਂ ਦੇ ਕਲਰ ਦੇ ਵਿੱਚ ਇੱਥੇ Matu Shree Dastar Qadian ਦੇ ਵਿੱਚ ਹਰ ਤਰ੍ਹਾਂ ਦੀ ਆਈਟਮ ਮਿਲ ਜਾਏਗੀ।
ਸੂਟ ਦੇਖੋ ਜੀ, ਸੂਟ ਪੀਲੇ ਰੰਗ ਦਾ ਸੂਟ, ਉਹਦੇ ਤੇ ਬੂਟੀਆਂ ਦਾ ਕੰਮ ਕੀਤਾ ਹੋਇਆ। ਕੰਮ ਵੀ ਏਡੀ ਬਰੀਕੀ ਨਾਲ ਤੁਹਾਨੂੰ ਹੋਰ ਕਿਤੇ ਜਿਹੜਾ ਦੇਖਣ ਨੂੰ ਨਹੀਂ ਮਿਲੂਗਾ। ਕੰਮ ਦੇਖੋ ਕਿੰਨੀ ਬਰੀਕੀ ਦੇ ਨਾਲ ਕਾਰੀਗਰ ਦੇ ਵੱਲੋਂ ਕੀਤਾ ਗਿਆ। ਇਹਨਾਂ ਦੇ ਵੱਲੋਂ ਆਪ ਸੂਟ ਡਿਜ਼ਾਈਨ ਜਿਹੜੇ ਕਰਵਾਏ ਜਾਂਦੇ ਨੇ। ਸਿਰਫ ਤੇ ਸਿਰਫ ਇਹ ਤੁਹਾਨੂੰ 3000 ਤੋਂ ਵੀ ਥੱਲੇ ਚ ਮਿਲ ਜਾਣਗੇ, ਯਾਨੀ ਕਿ ਜ਼ਿਆਦਾ ਪੈਸੇ ਲਾਉਣ ਦੀ ਲੋੜ ਨਹੀਂ। 10-10 ਹਜ਼ਾਰ ਲੈ ਕੇ ਆਨੋ ਇੱਕ ਸੂਟ ਦੇ ਪਿੱਛੇ, 3-3 ਹਜ਼ਾਰ ਦੇ ਵਿੱਚ ਵੀ ਜੇਕਰ ਸੂਟ ਮਿਲੇ ਤਾਂ ਕੋਈ ਮਾੜੀ ਗੱਲ ਨਹੀਂ।
ਇਹ ਸਾਰਾ ਪੈਨਲ ਬਣਿਆ ਹੋਇਆ, ਸਾਰਾ ਮਲਟੀ ਸ਼ੇਡ ਔਰ ਪਿਓਰ ਦਾ ਸੂਟ ਹੈਗਾ ਔਰ ਵਿੱਚ ਚਨੌਨ ਦਾ ਦੁਪੱਟਾ ਲੱਗਾ ਹੋਇਆ, ਸਾਰਾ ਮਲਟੀ ਕਲਰ ਦਾ ਸਾਰਾ। ਇਹ ਦੇਖੋ, ਪੈਚ ਵਰਕ ਸੂਟ ਹੈ, ਸਾਰੇ ਵਰਕ ਹੋਇਆ ਹੋਇਆ ਵਾ। ਇਹ ਸੂਟ ਦੇ ਵਿੱਚ ਤੁਹਾਨੂੰ 7000, 8000, 9000 ਦੀ ਰੇਂਜ 'ਚ ਮਿਲੇਗਾ, ਪਰ ਸਾਡੇ ਇੱਥੇ Matu Shree Dastar ਦੇ ਸਿਰਫ ਸੂਟ ਇਹ ਜਿਹੜਾ ਤੁਹਾਨੂੰ ਮਿਲੇਗਾ 4000 ਦੇ ਵਿੱਚ। ਇਹ ਸੂਟ ਤੁਹਾਨੂੰ ਬਹੁਤ ਹੀ ਵਧੀਆ, ਵਿਆਹ ਵਾਲੀ ਕੁੜੀ ਵਾਸਤੇ ਬਹੁਤ ਵਧੀਆ ਹੀ ਰਹੇਗਾ।
ਵਿਆਹ ਸ਼ਾਦੀ ਦੀਆਂ ਗੱਲਾਂ ਹੋ ਰਹੀਆਂ ਨੇ, ਹਰ ਕਿਸੇ ਦੇ ਘਰ ਦੇ ਵਿੱਚ ਵਿਆਹ ਹੈ।
ਤੇ ਲੈ ਮੈਂ
ਦੇਖਣ ਵਾਲੀ ਗੱਲ ਇਹ ਹੋਏਗੀ ਕਿ ਜੇਕਰ ਕਿਸੇ ਨੇ ਮਹਿੰਦੀ ਵਾਲੇ ਦਿਨ ਵੀ ਆਵੇ ਸੂਟ ਪਾਣਾ ਹੈ ਤੇ ਉਹ ਮਹਿੰਦੀ ਵਾਲੇ ਦਿਨ ਇਹ ਧਾਕੜ ਸੂਟ ਪਾ ਕੇ ਬਹਿ ਜਾ ਬਹਿ ਜਾ ਕਰਾ ਸਕਦੀ ਹੈ, ਕਿਉਂਕਿ ਇਹਦਾ ਰੰਗ ਹੀ ਆਪਣੇ ਆਪ 'ਚ ਬਿਆਨ ਕਰਦਾ ਹੈ ਕਿ ਮਹਿੰਦੀ ਜੇਕਰ ਉਹਦੇ ਕੁੜੀ ਦੇ ਲੱਗਦੀ ਪਈ ਹੈ, ਹੱਥਾਂ ਤੇ ਸ਼ਿੰਗਾਰ ਜਿਹੜੇ ਹੋ ਰਹੇ ਨੇ ਲਗਾਤਾਰ, ਕਿਉਂਕਿ ਅੱਜ ਕੱਲ ਕੁੜੀਆਂ ਦਾ ਵਿਆਹ ਚੱਲ ਰਿਹਾ ਭਾਜੀ, ਸੀਜ਼ਨ ਵੀ ਸਭ ਤੋਂ ਜ਼ਿਆਦਾ ਹੈ ਤੇ ਆਹ ਸੂਟ ਬਹਿ ਜਾ ਬਹਿ ਜਾ ਕਰਾ ਦੂਗਾ।
ਇਹ ਹਲਦੀ ਵਾਲਾ ਸੂਟ ਜੇ ਅੱਜ ਕੱਲ੍ਹ ਕੁੜੀਆਂ ਕਹਿੰਦੀਆਂ ਹਲਦੀ ਦੇ ਸੂਟ ਯੈਲੋ ਕਲਰ ਦਾ ਪਾਣਾ। ਪਹਿਲਾਂ ਕੀ ਹੁੰਦਾ ਸੀ ਭਾਜੀ, ਪਹਿਲਾ ਸੂਟ ਹਲਦੀ ਵਾਲਾ ਪੀਲਾ ਸੂਟ ਪਾਉਂਦੀਆਂ ਸੀ ਕੁੜੀਆਂ, ਬਾਅਦ ਚ ਕਿਸੇ ਨੂੰ ਦੇ ਦਿੰਦੇ। ਪਰ ਆਹ ਸੂਟ ਜਿਹੜਾ ਪਾ ਕੇ ਮੁੜ ਕੇ ਕੁੜੀ ਨੇ ਕਹਿਣਾ, ਮੈਂ ਮੰਮਾ ਸੂਟ ਕਿਸੇ ਨੂੰ ਦੇਣਾ, ਇਹ ਸੂਟ ਮੈਂ ਆਪ ਹੀ ਪਾਉਣਾ। ਇਹ ਇੰਨੇ ਇੰਨੇ ਵਧੀਆ ਸੂਟ ਹੈਗੇ ਨੇ, ਇਹਨਾਂ ਕੰਬੀਨੇਸ਼ਨ ਦੁਪੱਟੇ, ਪਰਪਲ ਕਲਰ ਦੁਪੱਟਾ ਆਣਾ ਨਾਲ ਇਹਦੇ।
ਬਿਲਕੁਲ ਜੀ ਬਿਲਕੁਲ। ਆਹ ਜਿਹੜਾ ਸੂਟ ਤੁਸੀਂ ਦੇਖ ਸਕਦੇ ਹੋ, ਮਾਂ ਭੈਣ ਪਾ ਸਕਦੀ ਹੈ, ਮਾਂ ਪਾ ਸਕਦੀ ਹੈ, ਰਿਸ਼ਤੇਦਾਰੀ 'ਚ ਗਿਫਟ ਦੇਣਾ ਉਹ ਵੀ ਤੁਸੀਂ ਦੇ ਸਕਦੇ ਹੋ। ਮਾਤਰ ਜੇਕਰ ਗੱਲ ਕਰੀਏ ਸਿਰਫ ਤੇ ਸਿਰਫ 3500 ਦਾ ਸੂਟ ਹੈ, ਜਿਹੜਾ ਕਿ ਤੁਹਾਨੂੰ ਬਾਜ਼ਾਰ ਦੇ ਵਿੱਚ 7-8 ਹਜ਼ਾਰ ਤੋਂ ਘੱਟ ਨਹੀਂ ਮਿਲਣਾ।
ਦੇਖੋ, ਪਰਪਲ ਕਲਰ ਦਾ ਸੂਟ ਆਏਗਾ, ਬਹੁਤ ਬ੍ਰਾਈਟ ਸ਼ੇਡ ਹੈਗੀ ਹੈ। ਇਹਦੀ ਸ਼ੇਡ ਜਿਹੜੀ NRI ਭੈਣਾਂ ਬਾਹਰੋਂ ਆਉਂਦੀਆਂ ਨਾ ਜਾਂ ਉਹਨਾਂ ਦੀ ਪਸੰਦ ਸਭ ਤੋਂ ਪਹਿਲਾਂ ਕਲਰ ਇਹ ਹੁੰਦਾ ਕਿ ਮੈਨੂੰ ਬ੍ਰਾਈਟ ਸ਼ੇਡ ਦੇ ਸੂਟ ਮਿਲੇ। ਪਰਪਲ ਕਲਰ ਸੂਟ ਨਾਲ ਕੰਬੀਨੇਸ਼ਨ ਸੂਟ ਦੁਪੱਟਾ ਹੈਗਾ ਨਾਲ, ਸਾਰਾ ਏ ਕਲਾਸ ਹੈਗਾ ਵਾ।
ਸੂਟ ਦੇਖੋ ਜੀ, ਸੂਟ ਜਿਹਦੇ ਤੇ ਮੋਰ ਬਣੇ ਹੋਏ ਨੇ, ਐਡਾ ਸੋਹਣਾ ਸੂਟ ਹੈ। ਕਹਿੰਦੇ ਨੇ ਨਾ, ਮੈਂ ਮੋਰਨੀ ਬਣ ਬਣ ਨੱਚਣਾ ਨਹੀਂ, ਮੈਂ ਮੋਰਨੀ ਬਣ ਬਣ ਨੱਚਣਾ, ਤੇ ਆਹ ਸੂਟ ਪਾ ਕੇ ਤੁਸੀਂ ਜਮਾਂ ਮੋਰਨੀ ਵਾਂਗ ਨੱਚ ਸਕਦੇ ਹੋ, ਐਡਾ ਸੋਹਣਾ ਸੂਟ ਹੈ।
ਪਿੰਕ ਕਲਰ ਦਾ ਸੂਟ ਆ, ਮਾਂ ਵਾਸਤੇ ਲੈਣਾ, ਕੁੜੀ ਦੀ ਮਾਂ ਨੇ ਆਪਣੇ ਵਾਸਤੇ ਹੱਥ ਭਰੇ ਦਾ ਸੂਟ ਲੈਣਾ। ਦੇਖੋ ਕਿੰਨਾ ਬਰੀਕ ਤੇ ਹੈਵੀ ਵਰਕ ਹੋਇਆ, ਇਹ ਸਾਰਾ ਕੰਮ ਹੀ ਲਖਨਵੀ ਵਰਕ ਆ ਭਾਜੀ। ਇਹ ਦੁਪੱਟਾ ਦੇਖੋ, ਫੁੱਲ ਚਨੌਨ ਦਾ ਦੁਪੱਟਾ, ਵੱਡੇ ਬਾਰ ਦਾ ਦੁਪੱਟਾ ਆਏਗਾ, ਸਾਰਾ ਕੰਮ ਬਰੀਕ ਤੋਂ ਬਰੀਕ ਕੰਮ ਆਏਗਾ। ਜਿੰਨਾ ਇਹ ਸੂਟ ਆਏਗਾ ਬਾਜ਼ਾਰੋਂ ਤੁਸੀਂ ਲਓਗੇ 10-12 ਹਜ਼ਾਰ ਦੇ, Matu Shree Dastar ਤੁਹਾਨੂੰ ਸਿਰਫ ਸੂਟ ਮਿਲੇਗਾ 5500 6000 ਦੇ ਵਿੱਚ।
ਵਾਹ ਜੀ ਵਾਹ, ਬਹਿ ਜਾ ਬਹਿ ਜਾ ਕਰਾਈ ਪਈ ਹੈ। ਤੁਸੀਂ 5500 ਦਾ ਕਹਿੰਦੇ ਹੋ ਕਿ ਇਹ ਲੋਕਾਂ ਨੂੰ ਠੱਗਣਾ ਤਾਂ ਨਹੀਂ ਹੈਗਾ, ਲੋਕੀ ਕਹਿਣ ਅਸੀਂ ਆਈਏ ਸਾਨੂੰ ਕੁਝ ਮਿਲੇ ਨਾ।
ਉਹ ਮੇਰੀ ਭੈਣ ਮੇਰੀ, ਇਹ ਤੁਸੀਂ ਜਿਹੜਾ ਵੀ ਕਸਟਮਰ ਇੱਥੇ ਆਏਗਾ ਸੈਟੀਸਫਾਈਡ ਹੋ ਕੇ ਹੀ ਜਾਏਗਾ। ਇਹ ਨਹੀਂ ਹੈਗਾ ਇੱਥੇ Matu Shree Dastar ਤੇ ਝੂਠ ਨਹੀਂ ਬੋਲਿਆ ਜਾਏਗਾ।
ਬਿਲਕੁਲ ਬਿਲਕੁਲ
ਜਿਹੜਾ ਆਏਗਾ ਉਹਨੂੰ ਆਪ ਆ ਕੇ ਪਤਾ ਲੱਗੇਗਾ ਇਹ ਝੂਠ ਬੋਲਦੇ ਆ ਕਿ ਸੱਚ ਬੋਲਦੇ ਆ।
ਬਿਲਕੁਲ ਬਿਲਕੁਲ।
ਦੂਜੀਆਂ ਦੁਕਾਨਾਂ ਵਾਲਾ ਸਾਡਾ ਕੰਮ ਨਹੀਂ ਹੈਗਾ ਮੇਰੀ ਭੈਣ। ਆਹ ਦੇਖ, ਮੈਰੂਨ ਕਲਰ ਦਾ ਸੂਟ ਆ, ਅਸਲ ਮੈਰੂਨ ਕਲਰ ਦਾ ਸੂਟ, ਸਾਰਾ ਦੇਖੋ ਕੰਮ ਹੱਥ ਦਾ, ਧਾਗੇ ਦਾ, ਪਰਲ ਵਰਕ ਹੋਇਆ, ਸ਼ੀਸ਼ਾ ਵਰਕ ਹੋਇਆ, ਨਕਸ਼ੀ ਵਰਕ ਹੋਇਆ, ਸਾਰਾ ਹੀ ਦੁਪੱਟਾ ਵੀ ਹੈਵੀ। ਇਹ ਸਾਰਾ ਕੰਮ ਜਿਹੜਾ ਆਪ ਸੂਰਤ ਤੋਂ ਤਿਆਰ ਹੋ ਕੇ ਆਉਂਦਾ ਹੈ।
ਆਹ ਸੂਟ ਦੇਖੋ ਜੀ, ਸੂਟ ਜੇਕਰ ਤੁਸੀਂ ਕਿਸੇ ਨੂੰ ਦਾਜ ਵਰੀ ਲਈ ਲੈਣਾ ਹੈ, ਕਿਉਂਕਿ ਨਵਰਾਤਰੇ ਵੀ ਆ ਰਹੇ, ਸੇਲ ਵੀ ਲੱਗ ਚੁੱਕੀ ਹੈ, ਨਵਰਾਤਰਾ ਸੇਲ ਜਿਹੜੀ ਹੈ ਉਹ ਲੱਗ ਚੁੱਕੀ ਹੈ, ਧਮਾਲਾਂ ਪੈ ਚੁੱਕੀਆਂ ਨੇ। ਆਓ ਪਹਿਲਾਂ ਆਓ ਪਹਿਲਾਂ ਪਾਓ ਵਾਲੀ ਸਕੀਮ 'ਚ ਤੁਸੀਂ ਵੀ ਜ਼ਰੂਰ ਆਓ ਤੇ ਸਭ ਤੋਂ ਪਹਿਲਾਂ ਸੂਟ ਪਾਓ, ਜਿਹੜੇ ਕਿ 10-10 ਹਜ਼ਾਰ 'ਚ ਮਿਲਣਗੇ ਤੁਹਾਨੂੰ, ਇੱਥੇ 4-4 5-5 ਹਜ਼ਾਰ 'ਚ ਵਧੀਆ ਰੇਟਾਂ 'ਚ ਸੂਟ ਜਿਹੜੇ ਉਹ ਮਿਲ ਜਾਣਗੇ।
ਦੇਖੋ ਜੀ, ਆਹ ਸ਼ਿਮਰ ਦਾ ਸੂਟ ਹੈਗਾ ਵਾ, ਪਿਓਰ ਸ਼ਿਮਰ ਦਾ ਸੂਟ, ਪਿਓਰ ਚਨੌਨ ਦਾ ਦੁਪੱਟਾ, ਮੈਚਿੰਗ ਸੂਟ ਹੈਗਾ ਵਾ। ਦੇਖੋ ਇਹਦੇ ਨਾਲ ਹੀ ਤੁਹਾਨੂੰ ਸਲਵਾਰ ਮਿਲੇਗੀ, ਸਲਵਾਰ ਵੀ ਪਲੇਨ ਸਲਵਾਰ ਤੇ ਵਰਕ ਵਾਲਾ ਸੂਟ ਮਿਲੇਗਾ। ਸਾਰਾ ਹੀ ਸੂਟ ਏ ਕਲਾਸ ਬਣਿਆ ਹੋਇਆ ਹੈ।
ਆਨੰਦ ਕਾਰਜ ਹੋਣ, ਵਿਆਹ ਹੋਵੇ, ਕੁਝ ਵੀ ਹੋਵੇ, ਆ ਸੂਟ ਦੇਖੋ, ਜਿਹੜੇ ਵੀ ਸੂਟ ਪਾਊਗੀ ਬਹਿ ਜਾ ਬਹਿ ਜਾ ਕਰਾਊਗੀ। ਉਹਦਾ ਕਾਰਨ ਵੀ ਇਹੀ, ਜੇਕਰ ਉਹ ਪਾਰਲਰ ਤੋਂ ਤਿਆਰ ਹੁੰਦੀ ਹੈ ਤੇ ਉਹ ਕਹੇਗੀ ਕਿ ਹਾਂਜੀ ਆਹ ਸੂਟ ਕਿੱਥੋਂ ਲਿਆ, ਅਗਲੀ ਵੀ ਕਹੇਗੀ ਘੁਮਾ ਕੇ ਦੁਪੱਟਾ ਦੇਣਾ ਕਿਉਂਕਿ ਬਹੁਤ ਸੋਹਣਾ ਲੱਗਣਾ, ਕਿਉਂਕਿ ਕੰਮ ਹੀ ਇਹਦੇ ਤੇ ਇੰਨਾ ਸੋਹਣਾ ਹੋ ਰੱਖਿਆ। ਇੰਨਾ ਸੋਹਣਾ ਸੂਟ ਤੁਹਾਨੂੰ ਕਿਤੇ ਹੋਰ ਨਹੀਂ ਲੱਭਣਾ, ਨਾ ਹੀ ਸੇਮ ਡਿਜ਼ਾਈਨ ਲੱਭਣਾ, ਨਾ ਹੀ ਸੇਮ ਰੰਗ ਲੱਭਣਾ, ਤੇ Matu Shree Dastar ਤੇ ਆਣਾ ਹੀ ਪਊਗਾ।
ਬੋਟਲ ਗ੍ਰੀਨ ਦਾ ਸੂਟ ਆਇਆ, ਵੇਖੋ ਭਾਜੀ, ਖੀਰ ਖੁਆਬ ਦਾ ਪਿਓਰ ਔਰਗੰਜਾ ਦਾ ਸੂਟ ਆ। ਦੁਪੱਟਾ ਦੇਖੋ ਤਾਂ ਵੀ ਔਰਗੰਜਾ ਦਾ ਦੁਪੱਟਾ ਹੈ, ਸਾਰਾ ਹੈਂਡ ਵਰਕ ਨਕਸ਼ੀ ਦਾ ਕੰਮ ਆ। ਆਹ ਦੇਖੋ ਭਾਜੀ, ਆਹ ਦੇਖੋ ਧਾਗਾ ਵਰਕ ਹੈ, ਨਕਸ਼ੀ ਵਰਕ ਹੈ, ਤਿੱਲਾ ਵਰਕ ਹੈ, ਸਾਰਾ ਹੀ ਏ ਕਲਾਸ ਸੂਟ ਬਣਿਆ ਹੈ। ਵਿਆਹ ਵਾਲੀ ਕੁੜੀ ਵਾਸਤੇ ਬਹੁਤ ਵਧੀਆ ਸੂਟ ਬਣੇਗਾ ਇਹ ਵਾਲਾ।
ਤਾਂ ਆ ਸੀਗਾ ਸਭ ਤੋਂ ਵੱਡਾ ਧਮਾਕਾ, ਨਵਰਾਤਰੇ ਦੀ ਸੇਲ ਲੱਗ ਚੁੱਕੀ ਹੈ। ਤਰ੍ਹਾਂ ਤਰ੍ਹਾਂ ਦੇ ਕੱਪੜੇ ਮਿਲ ਜਾਣਗੇ, ਰੰਗ ਬਰੰਗੇ, ਜਿਹੜਾ ਰੰਗ ਤੁਸੀਂ ਮੰਗੋਗੇ Matu Shree Dastar ਤੁਹਾਨੂੰ ਉਹੀ ਰੰਗ ਪ੍ਰੋਵਾਈਡ ਕਰਕੇ ਦਊਗਾ। ਜਿੰਨੇ ਘੱਟ ਰੇਟਾਂ 'ਚ ਮੰਗੋਗੇ ਉਹ ਵੀ ਦਊਗਾ, ਕਿਉਂਕਿ ਜੇਕਰ 10-10 ਹਜ਼ਾਰ ਵਾਲਾ ਸੂਟ ਤੁਹਾਨੂੰ 4-4 5-5 ਹਜ਼ਾਰ 'ਚ ਮਿਲ ਰਿਹਾ, ਹੱਦ ਕਿ 2-2 ਹਜ਼ਾਰ 'ਚ ਵੀ ਮਿਲ ਰਿਹਾ, ਤਾਂ ਸੌਦਾ ਜਿਹੜਾ ਘਾਟੇ ਦਾ ਨਹੀਂ ਹੈ। ਜਲਦੀ ਆਓ Matu Shree Dastar. ਧੰਨਵਾਦ।